ਦੇਸ ਪ੍ਰਦੇਸ ਵਸਦੀ ਸਮੂਹ ਸਾਧ ਸੰਗਤ ਜੀਓ, ਗੁਰ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬ੍ਰਿਸਬੇਨ ਲਗਭਗ 1 ਵਜ ਚੱਲਿਆ ਤੇ ਜਿਵੇਂ ਆਪਾਂ ਤੁਹਾਡੇ ਨਾਲ ਵਾਅਦੇ ਅਨੁਸਾਰ ਮੌਸਮ ਦੀ ਅਪਡੇਟ ਕਰ ਰਹੇ ਹਾਂ, ਥੋੜ੍ਹਾ ਥੋੜ੍ਹਾ ਮੀਂਹ ਪੈਂਦਾ। ਅੱਜ ਵੀਰਵਾਰ ਆ ਤੇ ਕੱਲ੍ਹ ਸ਼ੁੱਕਰਵਾਰ ਤੇ ਸ਼ਨੀਵਾਰ ਜ਼ਿਆਦਾ ਮੀਂਹ ਪੈਣ ਦੀ ਉਮੀਦ ਆ। ਆਪਾਂ ਹੁਣ ਚੱਲੇ ਹਾਂ, ਆਪਣੀ ਗੱਡੀ ਆਪਾਂ ਚੱਕਣ ਲੱਗੇ ਹਾਂ ਤੇ ਬਸ, ਕਿਉਂਕਿ ਅਸੀਂ ਫਰੀਦਕੋਟ ਵਾਲੇ ਹਾਂ, PB 04। Waheguru ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਵਸਦੇ ਰਹੋ। ਹੁਣ ਆਪਾਂ ਆਪਦੇ ਘਰਾਂ ਦੀਆਂ ਤਿਆਰੀਆਂ ਤੇ ਆਸ ਕਰਦਾ ਜਿੱਥੇ ਵੀ ਹੋਵੋਗੇ ਸਾਰੇ ਚੜ੍ਹਦੀ ਕਲਾ 'ਚ ਹੀ ਹੋਵੋਗੇ, ਖੁਸ਼ ਰਿਹਾ ਕਰੋ, ਤੰਦਰੁਸਤੀ ਬਖਸ਼ੇ ਪਰਮਾਤਮਾ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ, ਵਸਦੇ ਰਹੋ, ਧੰਨਵਾਦ।